ਭਗਵੰਤ ਮਾਨ ਅੱਜ ਲਾਈਵ ਹੋਇਆ, ਉਹਨੇ ਮੀਟਿੰਗ ਕੀਤੀ ਤੇ ਉਹਦੇ ਚੱਲਦੇ ਭਾਸ਼ਣ ਦੌਰਾਨ ਉਹਨੇ ਕਿਹਾ ਕਿ ਭਾਈ ਮੈਂ ਉਹ ਲੀਡਰ ਨਹੀਂ ਹੈਗਾ ਕਿ ਜਨਤਾ ਨੂੰ ਲੜਾ ਕੇ ਤੇ ਬਾਅਦ ਵਿੱਚ ਉਹਨਾਂ ਨਾਲ ਸਮਝੌਤਾ ਕਰਾਂ। ਜਿਹੜੇ ਕਾਂਗਰਸੀਆਂ ਤੇ ਅਕਾਲੀਆਂ ਨੇ ਕਹਿੰਦਾ ਸੱਤਰ ਸਾਲ ਰਾਜ ਕੀਤਾ ਤੇ ਲੱਖਾਂ ਮੁਕੱਦਮੇ ਜਿਹੜੇ ਦਰਜ ਹੋਏ ਆ ਲੋਕਾਂ ਤੇ ਆਪਸ ਵਿੱਚ ਕਿ ਮੈਂ ਬਾਦਲ ਪੱਖੀ ਐ, ਮੈਂ ਕਾਂਗਰਸੀ ਪੱਖੀ ਐ, ਮੈਂ ਸੁਖਬੀਰ ਬਾਦਲ ਦਾ ਚਹੇਤਾ ਐ, ਦੂਜੇ ਪਾਸੇ ਮੈਂ ਰਾਹੁਲ ਗਾਂਧੀ ਦਾ ਚਹੇਤਾ ਐ। ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੀਆਂ ਲੜਾਈਆਂ ਹੋਈਆਂ, ਸਿਰ ਪਾਟੇ ਐ, ਕਤਲ ਹੋਏ ਐ, ਲੋਕ ਮਾਰੇ ਗਏ ਐ, ਸਜ਼ਾ ਵੀ ਕੱਟੇ ਕੱਟੀ ਐ, ਸਜ਼ਾ ਕੱਟ ਰਹੇ ਆ ਕੁਝ, ਤੇ ਜਿਹੜੇ ਆਪਸ ਵਿੱਚ ਪਾਰਟੀਆਂ ਬਾਜ਼ੀਆਂ ਦੇ ਵਿੱਚ ਲੜ ਕੇ ਘਰਾਂ ਦੇ ਘਰਾਂ ਦਾ ਨੁਕਸਾਨ ਹੋਇਆ ਤੇ ਸੱਤਰ ਸਾਲਾਂ ਦੇ ਵਿੱਚ ਲੱਖਾਂ ਮੁਕੱਦਮੇ ਦਰਜ ਹੋਏ ਐ। ਉਹ ਕਹਿੰਦਾ ਮੈਂ ਉਹਨਾਂ ਲੀਡਰਾਂ ਵਰਗਾ ਨਹੀਂ ਕਿ ਭਾਈ ਮੈਂ ਤੁਹਾਨੂੰ ਲੜਾ ਕੇ ਤੇ ਬਾਅਦ ਵਿੱਚ ਉਹਨਾਂ ਨਾਲ ਜੱਫੀਆਂ ਪਾਵਾਂ। ਆਹ ਕਹਿੰਦਾ ਵੇਖ ਲਓ ਸੁਖਬੀਰ ਬਾਦਲ ਕੇ ਨਾ ਤਾਂ ਮੈਨੂੰ ਵਿਆਹ ਦੇ ਵਿੱਚ ਸੱਦਿਆ, ਕੁੜੀ ਦਾ ਵਿਆਹ ਸੀ, ਤੇ ਨਾ ਹੀ ਮੈਂ ਜਾਣ ਦਾ ਕੋਈ ਇਸ਼ਕ ਸੀ, ਮੇਰੀ ਜਾਣ ਦੀ ਕੋਈ ਇੱਛਾ ਵੀ ਨਹੀਂ ਸੀ। ਕਹਿੰਦਾ ਮੈਂ ਦੋ ਨੰਬਰ ਦੇ ਪੈਸੇ ਵਾਲੇ ਦੀ ਰੋਟੀ ਪਾਣੀ ਘੱਟ ਹੀ ਖਾਂਦਾ ਤੇ ਨਾ ਹੀ ਮੈਨੂੰ ਉਹਨਾਂ ਨੇ ਸੱਦਿਆ। ਕਹਿੰਦਾ ਜੇ ਸੱਦ ਵੀ ਲੈਂਦੇ ਮੈਂ ਜਾਣਾ ਨਹੀਂ ਸੀ। ਕਹਿੰਦਾ ਤੁਸੀਂ ਦੇਖ ਲਓ ਕਿ ਜਿੰਨੇ ਲੀਡਰਾਂ ਨੂੰ ਇਹ ਪੁੱਠਾ ਬੋਲਦੇ ਇੱਕ ਦੂਜੇ ਨੂੰ ਲੀਡਰ ਇਹ, ਕਿ ਬਾਜਵਾ ਆਹ ਕਹਿੰਦਾ, ਸੁਖਬੀਰ ਆਹ ਕਹਿੰਦਾ, ਰਾਣਾ ਗੁਰਜੀਤ ਆਹ ਕਹਿੰਦਾ, ਫਲਾਨਾ ਆਹ ਕਹਿੰਦਾ, ਮਜੀਠੀਆ ਉਹਨੂੰ ਕਹਿੰਦਾ, ਰਾਜਾ ਵੜਿੰਗ ਆਹ ਕਹਿੰਦਾ। ਜਿੰਨੇ ਲੀਡਰ ਸੀ ਕਹਿੰਦਾ ਸਾਰੇ ਵਿਆਹ ਦੇ ਵਿੱਚ ਸ਼ਾਮਲ ਸੀ ਤੇ ਇੱਕ ਦੂਜੇ ਨਾਲ ਜੱਫੀਆਂ ਪਾਉਂਦੇ ਸੀ। ਇਹਨੂੰ ਕਹਿੰਦੇ ਆ ਪੋਲਿਟਿਕਸ, ਵੀ ਲੋਕਾਂ ਨੂੰ ਲੜਾਉਣਾ ਕਿਵੇਂ ਆ ਤੇ ਆਪਾਂ ਫੰਕਸ਼ਨਾਂ ਦੇ ਵਿੱਚ ਆਪਣੀਆਂ ਯਾਰੀਆਂ ਨੂੰ ਕਿਵੇਂ ਰੱਖਣਾ। ਉਹਨੇ ਵੱਖ-ਵੱਖ ਐਂਗਲ ਤੋਂ ਗੱਲ ਕੀਤੀ ਤੇ ਵੀਡੀਓ ਵੀ ਜਿਹੜੀਆਂ ਸ਼ੇਅਰ ਹੋਈਆਂ, ਵਾਇਰਲ ਹੋਈਆਂ, ਕਿਉਂਕਿ ਪਹਿਲੇ ਤਾਂ ਕੱਲਾ ਜਿਹੜਾ ਸੀਗਾ ਵਿਆਹਾਂ ਦੇ ਵਿੱਚ ਸਟੂਡੀਓ ਫੋਟੋਆਂ ਖਿੱਚਦੇ ਸੀਗੇ, ਜੋ ਆਪਾਂ ਵਿਆਹ ਦੇ ਵਿੱਚ ਸਟੂਡੀਓ ਨੂੰ ਕਰਦੇ ਆਂ, ਤੇ ਅੱਜ ਕੱਲ੍ਹ ਜਿਹੜੇ ਦੋ ਦੋ ਲੱਖ ਰੁਪਏ ਦੇ ਆਈਫੋਨ ਵੱਡੇ ਫੋਨ ਹੈ, ਉਹ ਸਟੂਡੀਓ ਦੇ ਕੈਮਰਿਆਂ ਨੂੰ ਵੀ ਮਾਤ ਪਾਉਂਦੇ ਆ ਤੇ ਪੰਜ ਮਿੰਟਾਂ ਦੇ ਵਿੱਚ ਵੀਡੀਓ ਹੈ ਜਿਹੜੀ ਉੱਥੋਂ ਖਿੱਚ ਬਣਾ ਕੇ ਜਾਂ ਫੋਟੋ ਖਿੱਚ ਕੇ ਵਾਇਰਲ ਹੋ ਜਾਂਦੀ ਹੈ। ਸੋਸ਼ਲ ਮੀਡੀਆ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਵੀ ਕਰਦਾ ਹੈ, ਕਿਉਂਕਿ ਦੋ ਪਹਿਲੂ ਹੈ, ਚੰਗੇ ਵੀ ਕੰਮ ਹੁੰਦੇ ਆ, ਮਾੜੇ ਵੀ ਹੁੰਦੇ ਆ। ਕੋਈ ਵੀ ਚੀਜ਼ ਆ ਉਹਦਾ ਨਫਾ ਨੁਕਸਾਨ ਤਾਂ ਹੁੰਦਾ ਹੈ। ਜੇ ਸੋਸ਼ਲ ਮੀਡੀਆ 'ਤੇ ਕੋਈ ਵੀਡੀਓ ਆਉਂਦੀ ਆ, ਚੰਗੀਆਂ ਵੀ ਆਉਂਦੀਆਂ, ਆਪੋ ਆਪਣੀ ਸੋਚ ਹੈ ਵੀ ਕਿਸ ਮਨਸ਼ਾ ਨਾਲ ਉਹ ਵੀਡੀਓ ਬਣਾਈ ਹੈ ਤੇ ਕਿਸ ਮਨਸ਼ਾ ਨਾਲ ਬੰਦਾ ਵਾਇਰਲ ਕਰਦਾ। ਕੋਈ ਬਲੈਕਮੇਲਿੰਗ ਵੀ ਕਰਦੇ ਹੈ, ਕੁਝ ਚੰਗੀਆਂ ਰੀਲਾਂ ਵੀ ਪਾਉਂਦੇ ਹੈ। ਤਾਂ ਉਹਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ, ਕਹਿੰਦਾ ਤੁਸੀਂ ਆਹ ਦੇਖ ਲਓ ਭਾਈ ਕਿ ਵਿਆਹਾਂ ਦੇ ਵਿੱਚ ਇਹ ਸਾਰੇ ਇਕੱਠੇ ਹੋਏ ਵੇ ਹੈ ਤੇ ਇਹਨਾਂ ਦੇ ਸੈਲਫਿਸ਼ ਜਿਹੜੇ ਕੰਮ ਹੈ ਆਪਦੇ, ਉਹ ਕੋਈ ਸਰਕਾਰ ਆ ਜੇ, ਚਾਹੇ ਅਕਾਲੀਆਂ ਦੀ ਆ ਜੇ ਤਾਂ ਕਾਂਗਰਸੀਆਂ ਦੇ ਕੰਮ ਨਹੀਂ ਰੁਕਦੇ, ਜੇ ਅਕਾਲ ਕਾਂਗਰਸੀਆਂ ਦੀ ਆ ਗਈ ਤਾਂ ਅਕਾਲੀਆਂ ਦੇ ਨਹੀਂ ਰੁਕਦੇ। ਕੋਈ ਪੈਲਸ ਬਣਾਉਣੇ ਆ, ਕੋਈ ਲਾਇਸੈਂਸ ਬਣਾਉਣੇ ਆ, ਕੋਈ ਫੈਕਟਰੀਆਂ ਲਾਉਣੀਆਂ, ਕੋਈ ਸੈਲਰ ਲਾਉਣੇ ਆ, ਕੋਈ ਜ਼ਮੀਨਾਂ ਦੀ ਇੱਧਰ ਉੱਧਰ ਬਦਲੀ ਕਰਨੀ ਹੈ, ਲੈਣੀ ਹੈ, ਤਬਾਦਲੇ ਕਰਨੇ ਆ, ਫਾਰਮ ਬਣਾਉਣੇ ਆ। ਤਾਂ ਇਹਨਾਂ ਦੇ ਕਹਿੰਦਾ ਵੱਡੇ ਪੱਧਰ ਤੇ ਜਿਹੜੇ ਬਿਜ਼ਨਸ ਆ ਉਹ ਸਾਂਝੇ ਆ। ਜ਼ਿਆਦਾਤਰ ਇਹਨਾਂ ਲੀਡਰਾਂ ਦੇ ਕਹਿੰਦਾ ਸਾਡੀ ਜਿਹੜੀ ਵਿੱਦਿਆ ਦਾ ਜਿਹੜਾ ਸਾਡੀ ਵਿੱਦਿਆ ਹੈ, ਇਹ ਸਾਡਾ ਤੀਜਾ ਨੇਤਰ ਹੈ, ਇਹਦੇ 'ਚ ਸਾਡੀਆਂ ਕਮੀਆਂ ਕਿਉਂ ਆਈਆਂ? ਭਗਵੰਤ ਮਾਨ ਸਾਹਿਬ ਦੀ ਇਹ ਗੱਲ ਮੰਨਣਯੋਗ ਹੈ। ਉਹਦੇ ਵਿੱਚ ਕਮੀਆਂ ਕਿਉਂ ਆਈਆਂ? ਕਹਿੰਦੇ ਕਿ ਵਿੱਦਿਆ ਤੇ ਹਸਪੀਟਲ, ਸਕੂਲ ਤੇ ਹਸਪੀਟਲ, ਵਿੱਦਿਆ ਤੇ ਦਵਾਈ, ਇਹਨਾਂ ਦੋਵਾਂ ਤੇ ਅਕਾਲੀਆਂ ਤੇ ਕਾਂਗਰਸੀਆਂ ਦਾ ਭਾਈ ਕਬਜ਼ਾ ਹੈ। ਉਹ ਕਹਿੰਦਾ ਜਿੰਨੇ ਪ੍ਰਾਈਵੇਟ ਕਨਵੈਂਟ ਸਕੂਲ ਕਾਲਜ ਹੈ ਉਹ ਸਾਰੇ ਇਹਨਾਂ ਲੀਡਰਾਂ ਦੇ ਆਪਣੇ ਖੋਲ੍ਹੇ ਹੋਏ ਹੈ ਤੇ ਇਹ ਸਰਕਾਰੀ ਸਕੂਲਾਂ ਨੂੰ ਕਿਉਂ ਕਾਮਯਾਬ ਕਰਨਗੇ? ਕਿਉਂ ਉੱਥੇ ਅਗਲਾ ਬੱਚੇ ਪੜ੍ਹਾਊਗਾ ਜਦੋਂ ਇਹਨਾਂ ਨੇ ਲੱਖਾਂ ਲੱਖਾਂ ਰੁਪਏ ਫੀਸ ਲੈਣੀ ਹੈ? ਦੂਜੇ ਪਾਸੇ ਸਿਵਲ ਹਸਪੀਟਲ ਦੇ ਵਿੱਚ ਕਿਉਂ ਪ੍ਰਬੰਧ ਕਰਨਗੇ? ਕਿਉਂ ਇਹ ਐਮ ਆਰ ਆਈਆਂ ਮਸ਼ੀਨਾਂ ਲਿਆਉਣਗੇ? ਕਿਉਂ ਅਲਟਰਾਸਾਊਂਡ ਐਕਸਰੇ ਮਸ਼ੀਨਾਂ ਲਿਆਉਣਗੇ? ਕਿਉਂ ਪੂਰੀ ਦਵਾਈ ਦੇਣਗੇ? ਕਿਉਂਕਿ ਮੈਡੀਕਲ ਕਾਲਜ ਵੀ ਇਹਨਾਂ ਲੋਕਾਂ ਦੇ ਖੋਲ੍ਹੇ ਹੋਏ ਆ। ਸਿਰਫ ਸਟੇਜਾਂ ਤੇ ਇਹ ਡਰਾਮੇ ਕਰਦੇ ਆ ਕਿ ਮੇਰੇ ਕੋਲੇ ਲਾਲ ਡੈਰੀ ਹੈ, ਕੋਈ ਕਹਿੰਦਾ ਮੇਰੇ ਕੋਲੇ ਹਰੀ ਡੈਰੀ ਹੈ, ਕੋਈ ਕਹਿੰਦਾ ਮੈਂ ਅਸੀਂ ਪਰਚੇ ਦੇਵਾਂਗੇ, ਕੋਈ ਕਹਿੰਦਾ ਇਹਨੂੰ ਫੜ ਕੇ ਅੰਦਰ ਕਰਾਂਗੇ। ਇੱਕ ਸਿਰਫ ਇਹ ਡਰਾਮੇ ਨੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਵਾਸਤੇ। ਉਹ ਲੋਕ ਜਜ਼ਬਾਤ ਵਿੱਚ ਆ ਜਾਂਦੇ ਆ ਕਿ ਸੁਖਬੀਰ ਕੈਪਟਨ ਨੂੰ ਅੰਦਰ ਦੇਊਗਾ, ਕੈਪਟਨ ਅਮਰਿੰਦਰ ਸਿੰਘ ਸੁਖਬੀਰ ਨੂੰ ਅੰਦਰ ਦੇਊਗਾ, ਚੰਨੀ ਸੁਖਬੀਰ ਨੂੰ ਮਜੀਠੀਏ ਨੂੰ ਅੰਦਰ ਦੇਊਗਾ, ਰਾਜਾ ਵੜਿੰਗ ਸੁਖਬੀਰ ਨੂੰ ਅੰਦਰ ਦੇਊਗਾ। ਇਹ ਇੱਕ ਕਹਿੰਦਾ ਇੱਕ ਡਰਾਮੇ ਆ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਹੈਪਨੋਟਾਈਜ਼ਮੈਂਟ ਕਰਕੇ ਵੋਟਾਂ ਲੈ ਕੇ ਤੇ ਬਾਅਦ ਵਿੱਚ ਠੰਡੇ ਬਸਤੇ ਇਹ ਗੱਲਾਂ ਪਾਈਆਂ ਜਾਂਦੀਆਂ। ਤੇ ਦੂਸਰੇ ਉਹਨੇ ਵਿਆਹ ਵਾਲੀ ਗੱਲ ਕੀਤੀ, ਜਿਹੜੇ ਮਾਧਿਅਮ ਰਾਹੀਂ ਆਪਾਂ ਸ਼ੁਰੂ ਕੀਤੀ ਸੀ ਵੀਡੀਓ। ਉਹ ਕਹਿੰਦਾ ਵਿਆਹ ਦੇ ਵਿੱਚ ਨਾ ਮੈਨੂੰ ਸੱਦਿਆ ਤੇ ਨਾ ਮੈਂ ਜਾਣਾ ਸੀ। ਸੱਦਿਆ ਇਸ ਕਰਕੇ ਨਹੀਂ ਕਿ ਉਹਨੇ ਜੋ ਰਾਜਨੀਤੀ ਕਹਿੰਦਾ ਮੈਂ ਕੀਤੀ ਹੈ ਨਾ ਤੇ ਉਹ ਸਹੀ ਕੀਤੀ ਹੈ।
ਬੱਸਾਂ ਬਾਰੇ ਇਹਨਾਂ ਦੇ ਜੋ ਦੱਸਿਆ, ਜੋ ਇਹ ਪੈਨਸ਼ਨਾਂ ਲੈਂਦੇ ਸੀ ਚਾਰ ਚਾਰ, ਉਹ ਘਟਾਈਆਂ, ਜੋ ਇਹਨਾਂ ਦੇ ਸੁੱਖ ਵਿਲਾਸ, ਹੋਰ ਜ਼ਮੀਨ ਜ਼ਮੀਨਾਂ, ਜੋ ਪਲਾਟ, ਗੱਡੀਆਂ, ਜੋ ਵੀ ਸੀ, ਕਹਿੰਦਾ ਮੈਂ ਜਨਤਾ ਦੇ ਸਾਹਮਣੇ ਰੱਖਿਆ। ਤੇ ਲੋਕ ਸਭਾ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬੋਲਣ ਤੱਕ ਨਹੀਂ ਦਿੱਤਾ। ਸਾਰੇ ਕਹਿੰਦਾ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਲੰਗਰ ਦੇ ਹੋਰ ਜਿੰਨੇ ਘੁਟਾਲੇ ਆ, ਕਹਿੰਦਾ ਉਹ ਲੋਕ ਸਭਾ ਦੇ ਵਿੱਚ ਮੈਂ ਉਜਾਗਰ ਕੀਤੇ ਆ ਤੇ ਲੋਕਾਂ ਦੇ ਸਾਹਮਣੇ ਲਿਆਂਦੇ ਆ। ਤੇ ਜਿੰਨੇ ਪੰਜ ਸੌ ਤਰਤਾਲੀ ਦੇ ਤਰਤਾਲੀ ਐਮਪੀ ਬਹਿੰਦੇ ਆ, ਵੱਖ-ਵੱਖ ਸਟੇਟਾਂ ਦੇ ਨੁਮਾਇੰਦੇ, ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਵੀ ਭਾਈ ਆਹ ਕੁਛ ਇਹਨਾਂ ਨੇ ਬਣਾਇਆ ਹੋਇਆ। ਇਸ ਕਰਕੇ ਕਹਿੰਦਾ ਭਾਈ ਮੇਰੇ ਤੇ ਖਾਰ ਖਾਂਦੇ ਆ। ਤੇ ਦੂਸਰੇ ਪਾਸੇ ਜੇ ਵਿਆਹ 'ਚ ਭਗਵੰਤ ਮਾਨ ਕਹਿੰਦਾ ਮੈਂ ਚਲਿਆ ਵੀ ਜਾਂਦਾ, ਤਾਂ ਫਿਰ ਉਥੋਂ ਅਨੁਮਾਨ ਲੱਗਦਾ ਕਿ ਵਿਆਹ ਦੇ ਉੱਤੇ ਸੌ ਕਰੋੜ ਰੁਪਈਆ ਖਰਚ ਕੀਤਾ ਜਾਂ ਪੰਜਾਹ ਕਰੋੜ ਰੁਪਈਆ ਖਰਚ ਕੀਤਾ ਜਾਂ ਜਿੰਨਾ ਵੀ ਕੀਤਾ। ਫਿਰ ਬਾਦਲਾਂ ਨੂੰ ਇਹ ਵੀ ਡਰ ਸੀ ਕਿ ਕੱਲ੍ਹ ਨੂੰ ਭਾਈ ਇੱਥੇ ਵਿਜੀਲੈਂਸ ਦੀ ਜਾਂਚ ਨਾ ਹੋ ਜੇ, ਆਮਦਨ ਤੋਂ ਆਮਦਨ ਤੋਂ ਵੱਧ ਸਰੋਤ, ਸਰੋਤਾਂ ਤੋਂ ਜ਼ਿਆਦਾ ਖਰਚਾ ਕਰਕੇ ਵਿਆਹ ਕਰਨਾ। ਤੇ ਭਗਵੰਤ ਮਾਨ ਵੀ ਪਤਾ ਹੈ ਜਿੱਦੀ ਕਿਸਮ ਦਾ ਬੰਦਾ ਹੈ, ਉਹਨੇ ਚਮਚੇ ਤੱਕ ਪਲੇਟਾਂ ਤੱਕ ਗਿਣਿਆ ਦੇਣੇ ਸੀ ਵੀ ਆਹ ਆਹ ਕੁਛ ਭਾਈ ਉੱਥੇ ਚੱਲਿਆ। ਇਹ ਵੀ ਸਭ ਤੋਂ ਵੱਡਾ ਕਾਰਨ ਹੈ, ਕਿਉਂ ਜਿਹੜਾ ਬੰਦਾ ਸਾਦਗੀ 'ਚ ਰਹਿੰਦਾ, ਜੋ ਬੰਦਾ ਆਮ ਘਰਾਂ ਦੇ ਵਿੱਚ ਉੱਠਿਆ, ਤਾਂ ਉਹ ਤੋਂ ਫਿਰ ਬੰਦਾ ਆਮ ਬੰਦਾ ਡਰਦਾ ਹੀ ਹੁੰਦਾ। ਤੇ ਜਾਂ ਜਿਹੜਾ ਬੰਦਾ ਅਮੀਰ ਬੰਦਾ ਹੁੰਦਾ, ਉਹਨੂੰ ਉਹ ਛੋਟਾ ਸਮਝਦਾ ਵੀ ਯਾਰ ਸਾਡੇ ਘਰੇ ਆਊ ਤਾਂ ਅਸੀਂ ਵੱਡੇ ਆਂ। ਤੇ ਸੁਖਬੀਰ ਬਾਦਲ ਸਟੇਜਾਂ ਤੇ ਵੀ ਕਹਿੰਦਾ ਹੁੰਦਾ ਕਿ ਇਹ ਮੁੱਖ ਮੰਤਰੀ ਲੱਗਦਾ, ਇਹ ਤਾਂ ਡੰਮੀ ਜਿਹਾ ਬੰਦਾ ਲੱਗਦਾ, ਇਹ ਲੱਗਦਾ ਤੁਹਾਨੂੰ ਮੁੱਖ ਮੰਤਰੀ। ਮਤਲਬ ਕਿ ਇਹੋ ਜਿਹੀਆਂ ਬੰਦੇ ਦੀ ਦੀਆਂ ਗੱਲਾਂ ਕਰਨੀਆਂ ਤੇ ਉਹਦੀਆਂ ਮਤਲਬ ਉਹਦੀ ਹੇਠੀ ਕਰਨੀ, ਉਹਦੀ ਬੇਇੱਜ਼ਤੀ ਕਰਨੀ, ਇਹ ਤਾਂ ਭਾਈ ਹੁਣ ਲੋਕਾਂ ਨੇ ਚੁਣਿਆ। ਇੱਕ ਅਸ਼ਟਾਵਕਰ ਸੀ ਜਿਹੜਾ ਗੁਰੂ ਸਾਹਿਬਾਨਾਂ ਨਾਲ ਰਹਿੰਦਾ ਸੀ, ਉਹਦੇ 'ਚ ਘੱਟੋ ਘੱਟ ਸੱਤਰ ਵਲ ਪੈਂਦੇ ਸੀ ਜਦੋਂ ਤੁਰਦਾ ਸੀ ਉਹ ਅਸ਼ਟਾਵਕਰ ਨਾਂ ਦਾ ਵਿਅਕਤੀ। ਤੇ ਉਹਦੇ ਵਿੱਚ ਗੁਣ ਇੰਨੇ ਸੀ ਕਿ ਸਾਰੀ ਸਭਾ ਦੇ ਵਿੱਚ ਇਹੋ ਜਿਹੀ ਗੱਲ ਕਰਦਾ, ਸਾਰਿਆਂ ਨੂੰ ਚੁੱਪ ਕਰਾਉਂਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਗੋਰਾ ਹੈ, ਕਾਲਾ ਹੈ, ਵੱਡਾ ਹੈ, ਛੋਟਾ ਹੈ, ਉੱਚਾ ਹੈ, ਨੀਵਾਂ ਹੈ, ਗਰੀਬ ਹੈ, ਅਮੀਰ ਹੈ। ਜਿਹੜਾ ਆਈ ਕਿਊ ਹੈ ਕੁਦਰਤ ਦਿੰਦੀ ਹੈ, ਕੁਦਰਤ ਕਿਸੇ ਦੀ ਅਕਲ ਨੂੰ ਕਦੇ ਨਹੀਂ ਖੋਹੰਦੀ। ਤੇ ਜਦੋਂ ਬੰਦਾ ਕੁਦਰਤ ਨਾਲ ਛੇੜਛਾੜ ਕਰਦਾ ਤੇ ਕੁਦਰਤ ਦੀ ਬਣਾਈ ਹੋਈ ਸ੍ਰਿਸ਼ਟੀ ਨਾਲ ਤੇ ਮਨੁੱਖਤਾ ਦੇ ਨਾਲ ਧੋਖਾ ਕਰਦਾ, ਤੇ ਉਦੋਂ ਫਿਰ ਪ੍ਰਮਾਤਮਾ ਮੱਤ ਮਾਰ ਦਿੰਦਾ, ਜਿਵੇਂ ਬਾਦਲ ਕੀ ਮਾਰਤੀ, ਜਿਵੇਂ ਬਾਦਲ ਕੀ ਮਾਰਤੀ। ਇਸ ਕਰਕੇ ਜਿਹੜਾ ਹੈਗਾ ਭਗਵੰਤ ਮਾਨ ਨੂੰ ਇਹ ਡੰਮੀ ਸਮਝਦੇ ਆ, ਭਗਵੰਤ ਮਾਨ ਨੂੰ ਇਹ ਆਮ ਬੰਦਾ ਸਮਝਦੇ ਆ। ਉਹ ਕਹਿੰਦਾ ਭਾਈ ਮੈਨੂੰ ਤਿੰਨ ਸਾਲ ਦਿੱਤੇ ਸੀ, ਮੈਂ ਮੇਰੇ ਇਕੱਲੇ ਤੇ ਤੁਸੀਂ ਕੋਈ ਦੋਸ਼ ਲਾ ਕੇ ਦਿਖਾ ਦਿਓ ਵੀ ਜੇ ਮੈਂ ਕੁਝ ਕੀਤਾ। ਇਹ ਖੈਰ ਮੰਨਣ ਯੋਗ ਹੈ। ਉਹਨੇ ਇਹ ਹਵਾਲਾ ਦਿੱਤਾ ਕਿ ਪੰਜਾਹ ਹਜ਼ਾਰ ਜਿਹੜੀ ਨੌਕਰੀ ਦਿੱਤੀ ਹੈ ਉਹ ਆਉਣ ਦਾ ਰਿਕਾਰਡ ਹੈ, ਉਹਨੂੰ ਤੁਸੀਂ ਲੁਕੋ ਨਹੀਂ ਸਕਦੇ। ਕਹਿੰਦਾ ਵੱਖ-ਵੱਖ ਅਦਾਰਿਆਂ ਦੇ ਵਿੱਚੋਂ ਤੁਸੀਂ ਪਤਾ ਕਰ ਲਓ ਜੀ, ਤੇ ਜੇ ਕਿਸੇ ਤੋਂ ਅਸੀਂ ਪੈਸਾ ਲਿਆ ਤਾਂ ਸਾਡੇ ਤੇ ਕਾਰਵਾਈ ਹੋਵੇ। ਤੇ ਉਹੀ ਕਹਿੰਦਾ ਜਿਨ੍ਹਾਂ ਦੇ ਵਿਆਹ ਹੈ ਤੇ ਇਹਨਾਂ ਦੇ ਜਿਹੜਾ ਰਾਜ ਵਿੱਚ ਅਟੈਚੀਆਂ ਦੇ ਅਟੈਚੀ ਜਿਹੜੇ ਸੀਗੇ ਪੈਸਿਆਂ ਦੇ ਆਉਂਦੇ ਸੀ, ਲੈ ਜਾਂਦੇ ਸੀ ਕਿ ਭਾਈ ਦੱਸੋ ਤਹਿਸੀਲਦਾਰ ਲੱਗਣਾ, ਇੰਸਪੈਕਟਰ ਲੱਗਣਾ, ਏਐਸਆਈ ਲੱਗਣਾ, ਹੌਲਦਾਰ ਲੱਗਣਾ, ਸਿਪਾਹੀ ਲੱਗਣਾ। ਤੇ ਜੇ ਇਹਨਾਂ ਨੇ ਥਰਮਲਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਪੁਲਿਸ ਦੇ ਵਿੱਚ ਕਾਂਸਟੇਬਲਾਂ ਜਾਂ ਹੌਲਦਾਰਾਂ ਦੀਆਂ ਨੌਕਰੀਆਂ ਦਿੱਤੀਆਂ, ਤਾਂ ਫਿਰ ਉਹ ਜ਼ਮੀਨਾਂ ਵੀਹ ਵੀਹ ਲੱਖ ਦੀਆਂ ਅਕਵਾਇਰ ਕਰਕੇ ਕੰਪਨੀ ਨੂੰ ਕਰੋੜਾਂ ਰੁਪਈਆ ਦਿੱਤੀਆਂ, ਉਹ ਉਹ ਨੌਕਰੀ ਨਾਲੋਂ ਘੱਟ ਨਹੀਂ, ਉਹ ਪੈਸੇ ਵੀ ਬਣਾਏ ਹੈ। ਇਸ ਕਰਕੇ ਉਹ ਕਹਿੰਦਾ ਭਾਈ ਮੈਂ ਅਜਿਹਾ ਲੀਡਰ ਨਹੀਂ ਕਿ ਮੈਂ ਜਾ ਕੇ ਤੁਹਾਨੂੰ ਲੜਾ ਕੇ ਜਨਤਾ ਨੂੰ ਤੇ ਇਹਨਾਂ ਨਾਲ ਜੱਫੀਆਂ ਪਾਵਾਂ। ਜੇ ਦੁਸ਼ਮਣੀ ਹੈ ਤਾਂ ਦੁਸ਼ਮਣੀ ਰਹੂਗੀ, ਜੇ ਮਿੱਤਰਤਾ ਤਾਂ ਮਿੱਤਰਤਾ ਰਹੂ, ਤੇ ਜਿਹੜੀ ਕਾਨੂੰਨ ਨੂੰ ਤੇ ਅਖੰਡਤਾ ਨੂੰ ਮੇਰਾ ਕਾਇਮ ਰੱਖਣਾ ਫਰਜ਼ ਬਣਦਾ। ਸੋ ਇਸ ਕਰਕੇ ਇਹ ਗੱਲ ਮੰਨਣ ਯੋਗ ਵੀ ਹੈ। ਦੇਖੋ, ਜਿਹੜੇ ਬੰਦੇ ਵਿੱਚ ਕੋਈ ਗੁਣ ਹੁੰਦਾ ਉਹ ਮੰਨਣ ਯੋਗ ਹੈ। ਦਿੱਲੀ ਦੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਸਵੀਕਾਰ ਕਰ ਲਿਆ ਕਿ ਪੰਜਾਬ ਦੇ ਵਿੱਚ ਪੁਲਿਸ ਦੇ ਵਿੱਚ, ਥਾਣਿਆਂ ਦੇ ਵਿੱਚ ਤੇ ਤਹਿਸੀਲਾਂ ਦੇ ਵਿੱਚ, ਤਹਿਸੀਲਦਾਰਾਂ ਦੇ ਦਫ਼ਤਰਾਂ ਦੇ ਵਿੱਚ, ਸਿਵਲ ਦੇ ਵਿੱਚ ਭ੍ਰਿਸ਼ਟਾਚਾਰ ਦਾ ਲੋੜ ਤੋਂ ਵੱਧ ਬੋਲਬਾਲਾ। ਜਿਹੜਾ ਕੰਮ ਪੰਜ ਹਜ਼ਾਰ ਨਾਲ ਹੁੰਦਾ ਸੀ ਤੇ ਅੱਜ ਉਹ ਪੰਜਾਹ ਹਜ਼ਾਰ ਨਾਲ ਹੁੰਦਾ, ਇਹ ਆਮ ਆਦਮੀ ਪਾਰਟੀ ਨੇ ਸਵੀਕਾਰ ਕੀਤਾ। ਤੇ ਇਹਦੇ ਵਿੱਚ ਹੁਣ ਕੀ ਹੈ, ਡੀਜੀਪੀ ਤੇ ਚੀਫ ਸੈਕਟਰੀ ਨੂੰ ਭਗਵੰਤ ਮਾਨ ਨੇ ਖਿੱਚ ਕੇ ਰੱਖਿਆ ਹੋਇਆ ਮੀਟਿੰਗਾਂ ਕਰਕੇ ਕਿ ਜੋ ਬੰਦਾ ਰਿਸ਼ਵਤ ਲੈਂਦਾ ਉਹ ਤੇ ਫੌਰਨ ਜਿਹੜਾ ਪਰਚਾ ਦਰਜ ਕੀਤਾ ਜਾਵੇ, ਤੇ ਬਵੰਜਾ ਬੰਦੇ ਜਿਹੜੇ ਬਰਖਾਸਤ ਵੀ ਕਰਤੇ। ਤੇ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਭਾਈ ਜਿਹੜੇ ਕੋਈ ਦੋ ਪੈਸੇ ਲੈਂਦੇ ਆ, ਇਹ ਹਨੇਰੀ ਤੋਂ ਬਚੋ। ਪਹਿਲੀ ਗੱਲ ਤਾਂ ਲਓ ਨਾ, ਜੇ ਲੈਣੋ ਤਾਂ ਮਹੀਨਾ ਦੋ ਮਹੀਨੇ ਘੱਟ ਲੈ ਲਓ, ਖੜ੍ਹ ਜਾਓ, ਤੇ ਕਿਤੇ ਇਹਦੀ ਹਵਾ ਦੇ ਵਿੱਚ ਤੁਸੀਂ ਆ ਕੇ ਇਸ ਹਨੇਰੀ ਦੇ ਵਿੱਚ ਆ ਕੇ ਇਹਦੇ ਪਾਤਰ ਨਾ ਬਣ ਜਾਇਓ ਤੇ ਕੱਲ੍ਹ ਨੂੰ ਬਦਨਾਮੀ ਹੋਵੇ ਤੇ ਨਾ ਨੌਕਰੀ ਚਲੀ ਜਾਵੇ। ਸੋ ਇਹ ਜਿਹੜੀ ਭਗਵੰਤ ਮਾਨ ਦੀ ਗੱਲ ਆ, ਸਾਨੂੰ ਮੰਨਣੀ ਚਾਹੀਦੀ ਹੈ ਕਿ ਜੋ ਲੀਡਰ, ਜੇ ਕਿਸੇ ਦਾ ਲੀਡਰ ਹੈ ਜਨਤਾ ਦਾ, ਤਾਂ ਉਹ ਵਿਕਾਸ ਵਾਸਤੇ ਗੱਲ ਕਰੇ ਤੇ ਆਪਣੀਆਂ ਚੰਨ ਵੋਟਾਂ ਦੀ ਖਾਤਰ ਪਿੰਡਾਂ ਦੇ ਵਿੱਚ ਧੜੇਬੰਦੀਆਂ ਬਣਾ ਕੇ ਲੜਾਇਆ ਨਾ ਜਾਵੇ। ਤੇ ਅਸੀਂ ਇਸ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਭਾਈ ਜਿਵੇਂ ਉਹਨਾਂ ਦੇ ਵਿਆਹ ਦੇ ਵਿੱਚ ਸਾਰੇ ਬਾਦਲ ਕੇ ਇਕੱਠੇ ਹੋਏ ਹੈ, ਤੇ ਇਸੇ ਤਰ੍ਹਾਂ ਤੁਸੀਂ ਵੀ ਪਿੰਡਾਂ ਦੇ ਵਿੱਚ ਆਪਣਾ ਭਾਈਚਾਰਾ ਕਾਇਮ ਰੱਖੋ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਪਣੇ ਲਾਣੇ ਦੇ ਵਿੱਚੋਂ ਪਾਸੇ ਨਹੀਂ ਹੋਣਾ ਚਾਹੀਦਾ, ਕਿਉਂਕਿ ਦੁੱਖ ਸੁੱਖ ਆ ਜਿਹੜਾ ਆਂਢ ਗੁਆਂਢ ਹੀ ਆਪਣਾ ਵੰਡਾਉਂਦਾ ਤੇ ਪਿੰਡ ਵਾਲੇ ਸ਼ਰੀਕਾ ਕਬੀਲਾ ਹੀ ਵੰਡਾਉਂਦਾ ਹੁੰਦਾ। ਤੇ ਜੇ ਕੋਈ ਮਰ ਗਿਆ ਨਾ ਤਾਂ ਬਾਦਲ ਕਿਆਂ ਨੇ ਚੱਕ ਕੇ ਲਿਆਉਣਾ ਤੇ ਨਾ ਭਾਈ ਤੁਹਾਨੂੰ ਰਾਜੇ ਵੜਿੰਗ ਵਰਗਿਆਂ ਜਾਂ ਮਜੀਠੀਏ ਵਰਗਿਆਂ ਜਾਂ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨਹੀਂ ਚੱਕਣਾ। ਚੱਕਣਾ ਤਾਂ ਪਿੰਡ ਦੇ ਬੰਦੇ ਨੇ ਹੈ, ਮਦਦ ਤਾਂ ਪਿੰਡ ਦੇ ਬੰਦੇ ਨੇ ਕਰਨੀ ਹੈ, ਸ਼ਹਿਰ ਦੇ ਬੰਦੇ ਨੇ ਕਰਨੀ ਹੈ। ਸੋ ਉਮੀਦ ਕਰਦੇ ਹਾਂ ਕਿ ਅਸੀਂ ਆਪਣਾ ਭਾਈਚਾਰਾ ਕਦੇ ਵੀ ਨਾ ਤੋੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।